ਨੇ ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਘਰ ਘਰ ਰਾਸ਼ਨ ਪਹੁੰਚਾਉਣਾ ਹੈ ਤੇ ਪਹੁੰਚਾ ਰਹੇ ਹਾਂ। ਮੇਰਾ ਖੁੱਲ੍ਹਾ ਚੈਲੰਜ ਹੈ ਸਾਡੇ ਸੀਐਮ ਸਾਹਿਬ ਨੂੰ, ਸਾਡੇ ਮੰਤਰੀ ਨੂੰ, ਸਾਡੇ ਸੈਕਟਰੀ ਸਾਹਿਬ ਨੂੰ ਤੇ ਡਾਇਰੈਕਟਰ ਸਾਹਿਬ ਨੂੰ ਵੀ ਜੇ ਪੰਜ ਥੈਲੀਆਂ ਤੋਂ ਬਿਨਾਂ ਦੋ ਮੁੱਖ ਮੰਤਰੀ, ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ ਸਿਰਫ ਪੰਜ ਥੈਲੀਆਂ ਵੰਡ ਕੇ ਆਏ ਨੇ ਜਿੱਦੇ ਉਦਘਾਟਨ ਹੋਇਆ। ਜੇ ਛੇਵੀਂ ਥੈਲੀ ਕਿਸੇ ਦੇ ਘਰੇ ਗਈ ਹੋਵੇ, ਮੇਰਾ ਖੁੱਲ੍ਹਾ ਚੈਲੰਜ ਹੈ, ਮੈਂ ਪੂਰੇ ਪੰਜਾਬ 'ਚ ਕਹਿਣਾ 40 ਲੱਖ ਦੇ ਵਿੱਚੋਂ ਜੇ ਇੱਕ ਪਰਿਵਾਰ ਦੇ ਘਰੇ ਵੀ ਥੈਲੀ ਗਈ ਹੋਵੇ। ਸਾਡੇ ਨਾਲੋਂ ਵੱਧ ਇਕੱਠ ਹੋ ਰਿਹਾ ਹੈ, ਪੂਰਾ ਪੰਜਾਬ ਹਜੂਮ ਇਕੱਠਾ ਹੋ ਜਾਂਦਾ ਹੈ, ਨਾ ਕਿਸੇ ਨੂੰ ਕਣਕ ਮਿਲਦੀ ਹੈ ਤੇ ਨਾ ਕਿਸੇ ਨੂੰ ਆਟਾ ਮਿਲਦਾ ਹੈ।
ਅੱਜ ਦਾ ਜਿਹੜਾ ਇਸ਼ੂ ਹੈ, ਇਹ ਇਸ ਕਰਕੇ ਵੀ ਵੱਧ ਮਹੱਤਤਾ ਰੱਖਦਾ ਹੈ ਕਿਉਂਕਿ ਇਹ ਪੰਜਾਬ ਦੇ ਉਸ ਵਰਗ ਨੂੰ ਟੱਚ ਕਰਦਾ ਹੈ, ਉਸ ਵਰਗ ਤੇ ਅਸਰ ਕਰਦਾ ਹੈ, ਉਸ ਵਰਗ ਦੀ ਲੁੱਟ ਕਰ ਰਹੀ ਹੈ ਸਰਕਾਰ, ਜਿਹਨੂੰ ਆਪਾਂ ਕਹਿ ਦਈਏ ਆਰਥਿਕ ਤੌਰ ਤੇ ਸਭ ਤੋਂ ਕਮਜ਼ੋਰ ਜਿਹੜਾ ਵਰਗ ਹੈ, ਉਸ ਵਰਗ ਦੀ ਲੁੱਟ ਕਿਵੇਂ ਸਰਕਾਰ ਕਰ ਰਹੀ ਹੈ, ਉਸ ਇਸ਼ੂ ਨੂੰ ਲੈ ਕੇ ਕਿਵੇਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੇ ਲੀਡਰਸ ਪੰਜਾਬ ਦੇ ਖਜ਼ਾਨੇ ਦੀ ਲੁੱਟ ਕਰ ਰਹੇ ਹੈ। ਅੱਜ ਦਾ ਜਿਹੜਾ ਵਿਸ਼ਾ, ਰਾਸ਼ਨ ਜਿਹੜਾ ਵੰਡਣ ਦਾ ਇਹਨਾਂ ਨੇ ਪ੍ਰਕਿਰਿਆ ਸ਼ੁਰੂ ਕੀਤੀ ਹੈ ਕਿ ਅਸੀਂ ਆਟਾ ਦੇਵਾਂਗੇ, ਡਿਲੀਵਰੀ ਕਰਾਂਗੇ ਘਰ ਘਰ, ਉਸ ਸਾਰੇ ਪ੍ਰੋਸੀਜਰ ਦੇ ਵਿੱਚ, ਉਸ ਸਾਰੇ ਗੇਮ ਦੇ ਵਿੱਚ ਕਿੱਡਾ ਵੱਡਾ ਸਕੈਮ ਆਮ ਆਦਮੀ ਪਾਰਟੀ ਤੇ ਇਹਨਾਂ ਦੇ ਲੀਡਰਸ ਨੇ ਕੀਤਾ ਹੈ, ਅੱਜ ਉਹ ਤੁਹਾਡੇ ਸਾਹਮਣੇ ਅਸੀਂ ਨੰਗਾ ਕਰਕੇ ਰੱਖਾਂਗੇ। ਇਸ ਇਸ਼ੂ ਤੇ ਅੱਜ ਵਿਨਰਜੀਤ ਗੋਲਡੀ ਜੀ, ਸਾਡੇ ਹਲਕਾ ਇੰਚਾਰਜ ਸੁਨਾਮ ਤੋਂ, ਸੰਗਰੂਰ ਤੋਂ, ਸਰਦਾਰ ਸੁਖਵਿੰਦਰ ਸਿੰਘ ਜੀ ਕਾਂਝਲਾ, ਪੰਜਾਬ ਡੀਪੂ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੀ ਟੀਮ ਸਾਰੇ ਅੱਜ ਨਾਲ ਹੈ। ਤੁਸੀਂ ਦੇਖੋ, ਜਿਸ ਦਿਨ ਤੋਂ ਇਹ ਸਰਕਾਰ ਆਈ ਹੈ, ਬਦਲਾਵ ਦਾ ਨਾਅਰਾ ਦੇ ਕੇ ਇਹ ਪਾਰਟੀ ਸਰਕਾਰ ਦੇ ਵਿੱਚ ਆਈ ਸੀ। ਹਰ ਦਿਨ ਨਵੇਂ ਤੋਂ ਨਵਾਂ ਸਕੈਮ ਇਸ ਪਾਰਟੀ ਦਾ, ਇਸ ਪਾਰਟੀ ਦੀ ਲੁੱਟ ਦੀ ਕਹਾਣੀ ਹੈ ਜਿਹੜੀ ਉਹ ਸਾਹਮਣੇ ਆਉਂਦੀ ਹੈ। ਚਾਹੇ ਫਿਰ ਉਹ ਮਾਈਨਿੰਗ ਦਾ ਸਕੈਮ ਹੋਵੇ, ਚਾਹੇ NRI ਵੀਰਾਂ ਦਾ, ਭੈਣਾਂ ਦੇ ਘਰਾਂ ਨੱਪਣ ਦੇ ਇਸ਼ੂਜ਼ ਆ ਜਾਣ, ਚਾਹੇ ਮਾਈਨਿੰਗ ਦੇ ਇਸ਼ੂਜ਼ ਆ ਜਾਣ, ਕਿਵੇਂ ਮਾਈਨਿੰਗ ਦੇ ਸਕੈਮ ਐਡੇ ਵੱਡੇ ਇਸ ਸਰਕਾਰ ਦੇ ਮੰਤਰੀਆਂ ਦੇ, ਮੁੱਖ ਮੰਤਰੀ ਦੀ ਪੇਟਰਨੇਜ ਥੱਲੇ ਹੋ ਰਹੇ ਹੈ, ਕਿਵੇਂ ਪੰਜਾਬ ਦੇ ਖਜ਼ਾਨੇ ਦੀ ਲੁੱਟ ਕਰਕੇ ਐਡਵਰਟਾਈਜ਼ਮੈਂਟਸ ਦਾ ਬੜਾ ਵੱਡਾ ਸਕੈਮ, ਜਿਹਦੇ ਰਾਹੀਂ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਨੂੰ ਪ੍ਰਮੋਟ ਕੀਤਾ ਜਾ ਰਿਹਾ ਸਾਰੇ ਹਿੰਦੁਸਤਾਨ 'ਚ। ਤੇ ਅੱਜ ਤਾਂ ਸਾਰੀਆਂ ਹੱਦਾਂ ਟੱਪ ਗਏ ਕਿ ਜਿਹੜਾ ਗਰੀਬ ਵਰਗ ਵਾਸਤੇ ਨੀਲੇ ਕਾਰਡ ਜਿਹਨੂੰ ਆਪਾਂ ਕਹਿ ਦਿੰਦੇ ਆ, ਬਾਦਲ ਵਾਲੇ ਕਾਰਡ ਵੀ ਕਹਿ ਦਿੰਦੇ ਆ, ਬਾਦਲ ਸਾਹਿਬ ਨੇ ਸਭ ਤੋਂ ਪਹਿਲਾਂ ਹਿੰਦੁਸਤਾਨ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਸਕੀਮ ਸ਼ੁਰੂ ਕੀਤੀ ਸੀ ਆਟੇ ਤੇ ਦਾਲ ਦੀ, ਜਿਹੜੀ ਮਗਰੋਂ ਕਈ ਸਰਕਾਰਾਂ ਨੇ ਰੈਪਲੀਕੇਟ ਕੀਤੀ, ਉਸ ਸਕੀਮ ਦੇ ਤਹਿਤ ਜਿਹੜੀ ਦਾਲ ਤਾਂ ਬੰਦ ਹੀ ਹੋ ਗਈ ਹੁਣ, ਜਿਹੜੀ ਕਣਕ ਜਾਂ ਆਟਾ ਜਿਹੜਾ ਜਾ ਰਿਹਾ ਹੈ, ਉਹ ਕਿਵੇਂ ਸਰਕਾਰ ਲੁੱਟ ਕਰ ਰਹੀ ਹੈ, ਅੱਜ ਤੁਹਾਡੇ ਸਾਹਮਣੇ ਰੱਖਾਂਗੇ, ਕਿਉਂਕਿ ਇਹ ਗੋਲਡੀ ਜੀ ਹੋਰਾਂ ਨੇ ਇਹ ਸਾਰਾ ਸਟੱਡੀ ਕਰਕੇ ਸਕੈਮ ਕੱਢਿਆ। ਮੈਂ ਬਾਅਦ ਦੇ ਵਿੱਚ ਮੈਂ ਵੀ ਤੁਹਾਡੇ ਨਾਲ ਇੱਕ ਦੋ ਚੀਜ਼ਾਂ ਸਾਂਝੀਆਂ ਕਰੂੰਗਾ। ਮੈਂ ਪਹਿਲਾਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਹ ਸਾਰਾ ਸਕੈਮ ਕੀ ਹੈ, ਇਹ ਤੁਹਾਨੂੰ ਇੱਕ ਵਾਰੀ ਐਕਸਪਲੇਨ ਕਰ ਦੇਣ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਰੇ ਇੱਥੇ ਆਏ ਹੋ। ਇੱਕ ਟੈਂਡਰ ਹੋਇਆ ਜਿਹਦੇ 'ਚ ਆਟਾ ਵੰਡਣ ਤੇ ਕਣਕ ਵੰਡਣ ਦਾ, ਜਿਹੜਾ ਪਹਿਲਾਂ ਡਿਪੂ ਹੋਲਡਰ ਕਣਕ ਵੰਡਦੇ ਸੀ, ਉਹਦੀ ਜਗ੍ਹਾ ਤੇ ਕੁਝ ਕੰਪਨੀਆਂ ਲਿਆਂਦੀਆਂ ਗਈਆਂ ਜਿਨ੍ਹਾਂ ਦੇ ਥਰੂ ਅੱਜ ਘਰ ਘਰ ਡਿਲੀਵਰੀ ਦਾ ਕੰਮ ਚੱਲ ਰਿਹਾ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਟੈਂਡਰ ਹੋਇਆ, ਇਹਨੂੰ ਪੰਜਾਬ ਦਾ ਟੈਂਡਰ ਹੈ, ਪਰ ਪੰਜਾਬ ਦੇ ਕਿਸੇ ਵੀ ਅਖਬਾਰ ਦੇ ਵਿੱਚ ਇਹਨੂੰ ਪ੍ਰਕਾਸ਼ਿਤ ਨਹੀਂ ਕੀਤਾ ਗਿਆ, ਨਾ ਤਾਂ ਕਿਸੇ ਪੰਜਾਬੀ ਅਖਬਾਰ 'ਚ ਆਇਆ। ਇਹ ਸਿਰਫ ਪੋਰਟਲ ਤੇ ਜਿਹੜਾ ਟੈਂਡਰ ਲਿਖਿਆ ਹੈ ਉਵੇਂ ਆਇਆ ਹੋਇਆ ਹੈ। ਉਸ ਤੋਂ ਬਾਅਦ ਇੱਕ ਟੇਲਰ ਮੇਡ ਟੈਂਡਰ ਹੈ ਜਿਹਦੇ ਵਿੱਚ ਕੰਡੀਸ਼ਨਸ ਉਹ ਰੱਖੀਆਂ ਗਈਆਂ ਜਿਹੜੀਆਂ ਜਿਨ੍ਹਾਂ ਕੰਪਨੀਆਂ ਨੂੰ ਕੰਮ ਦੇਣਾ ਸੀ ਉਹਨਾਂ ਕੰਪਨੀਆਂ ਦੇ ਹਿਸਾਬ ਨਾਲ ਇਹ ਟੈਂਡਰ ਮਤਲਬ ਉਸ ਤਰ੍ਹਾਂ ਦਾ ਟੇਲਰ ਕੀਤਾ ਗਿਆ। ਕੰਪਨੀਆਂ ਕਿਹੜੀਆਂ ਸੀ? ਕੰਪਨੀਆਂ ਨੇ ਦਿੱਲੀ ਦੀਆਂ ਤਿੰਨ ਕੰਪਨੀਆਂ ਨੂੰ ਇਹਦੇ 'ਚ ਦੋ ਕੰਪਨੀਆਂ ਤੇ ਇੱਕ ਪੀਐਸਯੂ ਨੂੰ ਕੰਮ ਮਿਲਿਆ, ਜਿਹਦੇ 'ਚ ਆ ਇੱਕ ਚਾਰਟ ਹੈ ਜਿਹਦੇ 'ਚ ਇੱਕ ਬਰਿੰਦਾਵਨ, ਇੱਕ ਆਰਕੇ ਐਸੋਸੀਏਟਸ ਤੇ ਇੱਕ ਕੇਂਦਰੀਆ ਭੰਡਾਰ। ਜਿਹੜੀ ਆਰਕੇ ਐਸੋਸੀਏਟਸ ਤੇ ਬਰਿੰਦਾਵਨ ਹੈ, ਇਹ ਦੋਨੇ ਕੰਪਨੀਆਂ ਜਿਹੜੀਆਂ ਨੇ ਇਹ ਦਿੱਲੀ ਦੀਆਂ ਕੰਪਨੀਆਂ ਨੇ ਤੇ ਇੱਕੋ ਬੰਦੇ ਦੇ ਮਾਲਕ ਨੇ। ਇਹ ਮੈਂ ਦੱਸਣਾ ਚਾਹੁੰਦਾ, ਤੁਸੀਂ ਕਿਤੇ ਵੀ ਸਰਚ ਕਰੋਗੇ ਤਾਂ ਜਿਹੜੇ ਇਹਨਾਂ ਦੇ ਡਾਇਰੈਕਟਰ ਨੇ ਦੋਨੇ ਕੰਪਨੀਆਂ ਦੇ ਇੱਕੋ ਨੇ। ਤੇ ਉਸ ਤੋਂ ਬਾਅਦ ਇਹ ਬੰਦਾ ਜਿਹੜਾ ਹੈ, ਇਹਦੀਆਂ ਕੁਝ ਤਸਵੀਰਾਂ ਮੈਂ ਤੁਹਾਨੂੰ ਪਹਿਲਾਂ ਜਾਰੀ ਕਰਨੀਆਂ ਚਾਹੁੰਦਾ। ਆ ਕੇਜਰੀਵਾਲ ਸਾਹਿਬ ਦੇ ਨਾਲ ਆਰ ਕੇ ਮਿੱਤਲ ਜੀ ਨੇ, ਜੇ ਆਰ ਕੇ ਐਸੋਸੀਏਟਸ ਦੇ ਮਾਲਕ ਨੇ ਤੇ ਨਾਲ ਵਰਿੰਦਾਵਨ ਦੇ ਵੀ ਨੇ। ਆਹ ਕੇਜਰੀਵਾਲ ਸਾਹਿਬ ਨਾਲ ਹੈ ਤੇ ਆਹ ਸਸੋਦੀਆ ਸਾਹਿਬ ਨਾਲ ਹੈ। ਪੂਰੀ ਵਧੀਆ ਜੱਫੀਆਂ ਪਾ ਕੇ ਤੇ ਵਧੀਆ ਆਪਦਾ ਤਰੀਕੇ ਨਾਲ ਕੰਮ ਕਰਦੇ ਨੇ। ਇਹਦੇ ਕੋਈ ਕੰਡੀਸ਼ਨਾਂ ਕੀ ਰੱਖੀਆਂ ਗਈਆਂ ਕਿ 3 ਲੱਖ ਦੀ ਬੰਦਿਆਂ ਦੀ ਡਿਲੀਵਰੀ ਕੀਤੀ ਹੋਣੀ ਚਾਹੀਦੀ ਹੈ ਪਿਛਲੇ 6 ਮਹੀਨਿਆਂ 'ਚ, 7 ਸਾਲ ਦਾ ਤਜਰਬਾ ਚਾਹੀਦਾ। ਬਹੁਤ ਸਾਰੀਆਂ ਇਹੋ ਜਿਹੀਆਂ ਕੰਡੀਸ਼ਨਾਂ ਪਾਈਆਂ ਗਈਆਂ ਕਿ ਜਿਹੜੀਆਂ ਕੰਡੀਸ਼ਨਾਂ ਨੂੰ ਇਹ ਫੁੱਲਫਿਲ ਕਰਦੇ ਹੋਣ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਆਰ ਕੇ ਐਸੋਸੀਏਟਸ ਜਿਹੜੀ ਹੈ ਉਹ ਸ਼ਤਾਬਦੀ ਦੇ ਵਿੱਚ ਖਾਣਾ ਪ੍ਰੋਵਾਈਡ ਕਰਾਉਂਦੀ ਹੈ ਤੇ ਜਿਹੜੀ ਕੰਪਨੀ ਜਿਹੜੀ ਬਰਿੰਦਾਵਨ ਹੈ ਉਹ ਇੱਕ ਹੋਟਲੀਅਰ ਕੰਪਨੀ ਹੈ ਜਿਹੜੀ ਹੋਟਲ ਚਲਾਉਂਦੀ ਹੈ। ਮੈਂ ਇੱਥੇ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਮਾਰਕਫੈਡ ਦਾ ਮਹਿਕਮਾ ਉਹਨਾਂ ਦੇ ਅੰਡਰ ਹੈ ਤੇ ਮਾਰਕਫੈਡ ਦੇ ਜਿਹੜੇ ਮੰਤਰੀ ਨੇ ਉਹ ਮਹਿਕਮਾ ਮਾਨ ਸਾਹਿਬ ਕੋਲੇ ਹੈ ਤੇ ਜਿੰਨਾ ਇਹ ਕੰਮ ਚੱਲ ਰਿਹਾ ਹੈ ਇਹ ਸਾਰਾ ਮਾਰਕਫੈਡ ਦੇ ਅੰਡਰ ਚੱਲ ਰਿਹਾ ਹੈ। ਉਹ ਕੰਪਨੀਆਂ ਕੀ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹੀ ਕੰਪਨੀ ਨਹੀਂ ਸੀ ਕਿ ਜਿਹੜੀ ਇਹ ਕੰਮ ਕਰ ਸਕਦੀ ਹੋਵੇ, ਜਾਂ ਪੰਜਾਬ ਦੇ ਅਖਬਾਰਾਂ ਦੇ ਵਿੱਚ ਇਹ ਇਸ਼ਤਿਹਾਰ ਨਹੀਂ ਦਿੱਤਾ ਗਿਆ? ਇਹਦੇ 'ਚ ਮੈਂ ਕਿਉਂਕਿ ਬਰੀਫ 'ਚ ਹੀ ਕਰਨੀ ਗੱਲ ਚਾਹੁੰਦਾ ਕਿ ਇਹਦੇ 'ਚ ਟੈਂਡਰ ਜਦੋਂ ਹੋਇਆ, ਇਹਦੇ 'ਚ ਤਿੰਨ ਚੀਜ਼ਾਂ ਮੇਨ ਦੱਸੀਆਂ ਗਈਆਂ।
ਤਿੰਨ ਪਾਰਟ ਨੇ ਇਹਦੇ। ਪਹਿਲਾ ਪਾਰਟ ਇਹ ਹੈ ਕਿ ਇੱਕ ਫਲੋਰ ਮਿਲ ਤੋਂ ਪਿਸਾਈ ਹੋਣੀ ਹੈ, ਜਿਹਦੇ 'ਚ ਕਣਕ ਤੇ ਆਟਾ, ਆਟਾ 40%, ਮੰਨ ਲਓ ਜੇ 100 ਕੁਇੰਟਲ ਕਣਕ ਦਿੱਤੀ ਹੈ ਤਾਂ ਉਹ 'ਚੋਂ ਉਹਨਾਂ ਨੇ 40%, 40 ਕਿਲੋ ਆਟਾ ਬਣਾਉਣ ਤੇ 60 ਕਿਲੋ ਜਿਹੜੀ ਕਣਕ ਹੈ ਉਹਨੂੰ ਸਿਰਫ ਤੇ ਸਿਰਫ ਬੈਗਾਂ 'ਚ ਪਾ ਕੇ ਰੀਪੈਕ ਕਰਕੇ ਦੇਣਾ। ਇਸ ਤੋਂ ਇਲਾਵਾ ਕੁਝ ਨਹੀਂ ਕਰਨਾ, ਸਿਰਫ ਰੀਪੈਕ ਕਰਕੇ ਉਹ ਅੱਗੇ ਕਣਕ ਦੇ ਦੇਣੀ ਆ। ਤੇ ਇਹਦੇ ਲਈ 5 ਰੁਪਏ ਤੋਂ ਲੈ ਕੇ 5 ਰੁਪਏ 31 ਪੈਸੇ ਤੋਂ ਲੈ ਕੇ 6 ਰੁਪਏ ਤੱਕ ਐਵਰੇਜ 5.5 ਰੁਪਏ ਪਰ ਕਿਲੋ ਦਾ ਖਰਚਾ ਜਿਹੜਾ ਉਹ ਪੈਣਾ ਹੈ, 5.5 ਰੁਪਏ ਪਰ ਕਿਲੋ। ਤੇ ਨਾਲ ਹੀ 3 ਰੁਪਏ ਕਿਲੋ ਦੀ ਐਵਰੇਜ ਜਿਹੜੀ ਹੈ ਉਹ ਟਰਾਂਸਪੋਰਟੇਸ਼ਨ ਕਾਸਟ ਜਿਹੜੀ ਹੈ ਉਹ ਉਸ ਕੰਪਨੀ ਨੂੰ ਮਿਲਣੀ ਹੈ ਜਿਹੜੀ ਡਿਲੀਵਰੀ ਕਹਿ ਰਹੇ ਨੇ ਘਰ ਘਰ ਦੇਣੀ ਹੈ। ਤੇ ਤੀਜਾ ਪਾਰਟ ਹੈਗਾ ਇਹਦੇ 'ਚ ਇੱਕ, ਜਿਹਦੇ 'ਚ ਇਹਨਾਂ ਨੇ ਇੱਕ MFPS ਜਿਹੜੀ ਮਾਡਲ ਫਿਕਸ ਪ੍ਰਾਈਸ ਸ਼ਾਪਸ ਖੋਲੀਆਂ ਨੇ, ਜਿਹਦੇ ਤੇ ਪੈਸਾ ਮਾਰਕਫੈਡ ਨੇ ਲਾਇਆ, 10 ਲੱਖ ਰੁਪਏ ਦੇ ਕਰੀਬ ਜਿਹੜਾ ਉਹ ਪੈਸਾ ਲੱਗਿਆ ਬਣਾਉਣ ਤੇ। ਤੇ ਉਹ ਤੋਂ ਇਲਾਵਾ 65,000 ਰੁਪਇਆ ਮਹੀਨਾ ਜਿਹੜਾ ਸਰਕਾਰ ਉਸ ਕੰਪਨੀ ਨੂੰ ਦਊਗੀ, 65,000 ਰੁਪਇਆ ਮੈਨੇਜਮੈਂਟ ਦਾ, ਜਿਹਦੇ ਸਿਰਫ ਦੋ ਬੰਦੇ ਰੱਖਣੇ ਨੇ। ਤੇ ਅੱਜ ਜੇ ਪਿੰਡਾਂ 'ਚ ਤੁਸੀਂ ਕਿਤੇ ਵੀ ਬੰਦਾ ਲਓਗੇ ਤਾਂ 20,000 ਰੁਪਏ ਤੋਂ ਵੱਧ ਉਹ ਬੰਦਾ, 10,000 ਦਾ ਇੱਕ ਬੰਦਾ ਮਿਲਦਾ ਤੇ 20,000 5,000 ਹੋਰ ਮੇਨਟੇਨੈਂਸ ਪਾ ਲਓ ਤਾਂ 40,000 ਰੁਪਇਆ ਮਹੀਨਾ ਸਿੱਧੀ ਲੁੱਟ ਜਿਹੜੀ ਹੈ ਇੱਕ ਦੁਕਾਨ ਦੇ। ਤੇ ਪੰਜਾਬ ਦੇ ਵਿੱਚ 800 ਦੁਕਾਨਾਂ ਖੁੱਲੀਆਂ ਨੇ, ਜਿਹ 'ਚੋਂ ਤਕਰੀਬਨ 500 ਦੇ ਕਰੀਬ ਅੱਜ ਖੁੱਲ ਚੁੱਕੀਆਂ ਨੇ।
ਇਹ ਗੱਲ ਉਹਨਾਂ ਨੇ, ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਘਰ ਘਰ ਰਾਸ਼ਨ ਪਹੁੰਚਾਉਣਾ ਤੇ ਪਹੁੰਚਾ ਰਹੇ ਹਾਂ। ਮੇਰਾ ਖੁੱਲਾ ਚੈਲੰਜ ਹੈ ਸਾਡੇ CM ਸਾਹਿਬ ਨੂੰ, ਸਾਡੇ ਮੰਤਰੀ ਨੂੰ, ਸਾਡੇ ਸੈਕਟਰੀ ਸਾਹਿਬ ਨੂੰ ਤੇ ਡਾਇਰੈਕਟਰ ਸਾਹਿਬ ਨੂੰ ਵੀ ਜੇ ਪੰਜ ਥੈਲੀਆਂ ਤੋਂ ਬਿਨਾਂ ਦੋ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ ਸਿਰਫ ਪੰਜ ਥੈਲੀਆਂ ਵੰਡ ਕੇ ਆਏ ਨੇ ਜਿੱਦੇ ਉਦਘਾਟਨ ਹੋਇਆ। ਜੇ ਛੇਵੀਂ ਥੈਲੀ ਕਿਸੇ ਦੇ ਘਰੇ ਗਈ ਹੋਵੇ, ਮੇਰਾ ਖੁੱਲਾ ਚੈਲੰਜ ਹੈ, ਮੈਂ ਪੂਰੇ ਪੰਜਾਬ 'ਚ ਕਹਿਣਾ 40 ਲੱਖ ਦੇ ਵਿੱਚੋਂ ਜੇ ਇੱਕ ਪਰਿਵਾਰ ਦੇ ਘਰੇ ਵੀ ਥੈਲੀ ਗਈ ਹੋਵੇ। ਸਾਡੇ ਨਾਲੋਂ ਵੱਧ ਇਕੱਠ ਹੋ ਰਿਹਾ ਹੈ, ਪੂਰਾ ਪੰਜਾਬ ਹਜੂਮ ਇਕੱਠਾ ਹੋ ਜਾਂਦਾ ਹੈ, ਨਾ ਕਿਸੇ ਨੂੰ ਕਣਕ ਮਿਲਦੀ ਹੈ ਤੇ ਨਾ ਕਿਸੇ ਨੂੰ ਆਟਾ ਮਿਲਦਾ ਹੈ। ਕਿਹਾ ਜਾਂਦਾ ਵੀ ਆਟਾ ਇਹਦੇ ਵਿੱਚ ਜਦੋਂ ਨਿਕਲਦੀ ਹੈ ਕਣਕ, ਆਟਾ ਨਿਕਲਦਾ ਹੈ, ਆਟੇ ਦੀ ਜਗ੍ਹਾ ਤੇ ਕਣਕ ਨਿਕਲਦੀ ਹੈ। ਮੋੜੋਵਾਲ ਪਿੰਡ ਪੈਂਦਾ ਧੂਰੀ ਦੇ ਵਿੱਚ, ਉੱਥੇ ਜਦੋਂ ਕਣਕ ਵੰਡਣ ਗਏ ਤਾਂ ਉਹਦੇ ਵਿੱਚੋਂ ਸੁੰਡ ਨਿਕਲੀ। ਜਿਹੜਾ ਆਟਾ ਹੈ ਉਹ 15 ਦਿਨਾਂ ਤੋਂ ਵੱਧ ਨਹੀਂ ਚੱਲ ਸਕਦਾ, ਜਿਹੜੀ ਕਣਕ ਹੈ 3 ਸਾਲ ਰਹਿ ਸਕਦੀ ਹੈ, ਆਟਾ 16ਵੇਂ ਦਿਨ ਸੁੰਡ ਪੈਣੀ ਪੈਣੇ ਨੇ। ਜਿਹੜੀ 20 ਦਿਨ ਤਾਂ ਹਜੇ ਆਟੇ ਦੀ ਪਿਸਾਈ ਹੋਊਗੀ, ਫਿਰ ਭਰੀ ਜਾਊਗਾ, 20-25 ਦਿਨਾਂ ਬਾਅਦ ਤਾਂ ਉੱਥੇ ਡਿਪੂ ਤੇ ਪਹੁੰਚੂਗਾ। ਇਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ, ਜਿਹੜਾ ਲੋਕਾਂ ਨੂੰ ਕਹਿ ਰਹੀ ਹੈ ਜਾਂ ਗਮਰਾਹ ਕਰ ਰਹੀ ਹੈ ਵੀ ਅਸੀਂ ਘਰ ਘਰ ਪਹੁੰਚਾ ਰਹੇ ਹਾਂ, ਲੋਕਾਂ ਨੂੰ ਫਾਇਦਾ ਕਰ ਰਹੇ ਹਾਂ, ਲੋਕਾਂ ਨੂੰ ਫਾਇਦਾ ਨਹੀਂ ਹੋ ਰਿਹਾ। ਜਿਹੜੀ ਕੰਪਨੀ ਦਾ ਮਾਲਕ ਹੈ ਜਾਂ ਦਿੱਲੀ ਵਾਲੇ ਕੇਜਰੀਵਾਲ ਸਾਹਿਬ ਨੇ ਜਿਹੜੇ ਇਹਦੇ ਪੈਸੇ ਜਾਣੇ ਨੇ। ਸਾਨੂੰ ਮੇਰਾ ਇੱਕ ਹੋਰ ਚੈਲੰਜ ਕਰਦਾ ਮੈਂ ਵੀ ਸਾਨੂੰ ਜਿਹੜਾ 1500 ਕਰੋੜ ਰੁਪਈਆ ਖਰਚ ਕਰ ਰਹੀ ਹੈ ਸਰਕਾਰ ਐਡ ਤੇ ਤੇ ਆਪਦੇ ਤੇ, ਸਾਨੂੰ 500 ਕਰੋੜ ਰੁਪਈਆ ਦੇਵੋ, ਅਸੀਂ ਹਰ ਘਰੇ ਆਟਾ, ਦਾਲ, ਹੋਰ ਸਮਾਨ ਦੇਣਾ, ਅਸੀਂ ਇਕੱਲੇ ਇਕੱਲੇ ਡੀਪੂ ਹੋਲਡਰ ਪੰਜਾਬ ਦੇ ਇਕੱਲੇ ਇਕੱਲੇ ਘਰੇ ਅਸੀਂ ਪਹੁੰਚਾਵਾਂਗੇ। ਮੇਰਾ ਖੁੱਲ੍ਹਾ ਚੈਲੰਜ ਹੈ ਪੰਜਾਬ ਸਰਕਾਰ ਨੂੰ, ਸਾਨੂੰ ਅੱਧੇ ਨਾਲੋਂ ਘੱਟ ਪੈਸੇ ਦਿਓ। ਜੇ ਉਹ 1500 ਕਰੋੜ ਰੁਪਈਆ ਖਰਚੂਗੀ, ਸਾਨੂੰ 500 ਕਰੋੜ ਰੁਪਈਆ ਦਿਓ, ਅਸੀਂ ਇਕੱਲੇ ਇਕੱਲੇ ਘਰੇ ਪਹੁੰਚਾਵਾਂਗੇ। ਜਿਹੜਾ ਸਾਡਾ ਰੁਜ਼ਗਾਰ ਖੋਹਿਆ, ਅਸੀਂ ਹਾਈ ਕੋਰਟ 'ਚ ਵੀ ਗਏ ਹਾਂ। ਜਿਹੜੀ ਪੰਜਾਬ ਸਰਕਾਰ ਹੈ, ਇਹਨਾਂ ਨੇ ਇੱਕ ਹਾਈ ਕੋਰਟ ਦੇ ਵੀ ਕੋਈ ਪਰਵਾਹ ਨਹੀਂ ਕਰੀ। ਪਿਛਲੇ ਸਾਲ ਵੀ ਅਸੀਂ ਜਿੱਤ ਕੇ ਆਏ, ਹੁਣ ਫੇਰ ਸਾਡਾ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਹੈ। ਹਾਈ ਕੋਰਟ ਦੇ ਕੇਸ ਦੇ ਚੱਲਦੇ ਚੱਲਦੇ ਪੰਜਾਬ ਸਰਕਾਰ ਧੱਕੇ ਨਾਲ ਪਿੰਡਾਂ ਦੇ ਵਿੱਚ ਆਟਾ ਵੰਡਣ ਜਾ ਰਹੀ ਹੈ ਤੇ ਸਾਨੂੰ ਮਸ਼ੀਨਾਂ ਨਹੀਂ ਦਿੱਤੀਆਂ ਤੇ ਇਹਨਾਂ ਨੂੰ ਦਿੱਤੀਆਂ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਪੰਜਾਬ ਸਰਕਾਰ ਧੱਕਾ ਕਰਦੀ ਹੈ, ਇਹ ਬੰਦ ਕਰ ਦੇ, ਨਹੀਂ ਅਸੀਂ ਆਪਦਾ ਜਿਹੜਾ ਆਉਣ ਵਾਲਾ ਸਮਾਂ ਹੈ, ਹੋਰ ਲੜਾਈ ਤੇਜ਼ ਕਰਾਂਗੇ। ਵਾਹਿਗੁਰੂ ਜੀ।